ਭਾਰਤੀ ਮੂਲ ਦੀ ਅਮਰੀਕੀ ਵਕੀਲ ਮਥੁਰਾ ਸ੍ਰੀਧਰਨ ਨੂੰ ਓਹਾਇਓ ਸੂਬੇ ਦੀ ਬਾਰ੍ਹਵੀਂ ਸੋਲਿਸਿਟਰ ਜਨਰਲ ਵਜੋਂ ਨਿਯੁਕਤ ਕੀਤਾ ਗਿਆ ਤਾਂ ਹਰ ਪਾਸਿਓਂ ਨਸਲੀ ਟਿੱਪਣੀਆਂ ਦੀ ਬਰਸਾਤ ਹੋਣ ਲੱਗ ਪਈ। ਮਥੁਰਾ ਦੇ ਮੱਥੇ ਤੇ ਬਿੰਦੀ ਦੇਖ ਕੇ social ਮੀਡੀਆ ਤੇ ਲੋਕ ਉਸ ਨੂੰ ਜੰਮ ਕੇ ਟਰੋਲ ਕਰਨ ਲੱਗੇ। ਇਸ ਨਸਲੀ ਟਰੋਲਿੰਗ ਤੋਂ ਬਾਅਦ ਓਹਾਇਓ ਦੇ ਅਟਾਰਨੀ ਜਨਰਲ ਡੇਵ ਯੋਸਟ ਨੇ ਮਥੁਰਾ ਦਾ ਬਚਾਅ ਕੀਤਾ, ਪਰ ਇਹ ਮੁੱਦਾ ਸਾਨੂੰ ਦੱਸਦਾ ਹੈ ਕਿ ਭਾਰਤੀ ਮੂਲ ਦੇ ਲੋਕ ਭਾਵੇਂ ਅਮਰੀਕਾ ਵਿੱਚ ਪੈਦਾ ਹੋਣ, ਪੜ੍ਹਾਈ ਲਿਖਾਈ ਕਰਨ ਤੇ ਆਪਣੀ ਮਿਹਨਤ ਨਾਲ ਉੱਚੇ ਅਹੁਦਿਆਂ ਤੇ ਕੰਮ ਕਰਨ, ਪਰ ਅਮਰੀਕੀ ਸਮਾਜ ਦੇ ਵਿੱਚ ਹਾਲੇ ਵੀ ਕਿਤੇ ਨਾ ਕਿਤੇ ਸਾਨੂੰ ਸਾਡੀ ਦਿੱਖ ਦੇ ਲਈ, ਸਾਡੇ ਪਹਿਰਾਵੇ ਲਈ, ਸਾਡੇ ਸੱਭਿਆਚਾਰ ਦੇ ਲਈ ਟਰੋਲ ਕੀਤਾ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਓਹਾਇਓ ਦੇ ਅਟਾਰਨੀ ਜਨਰਲ ਡੇਵ ਯੋਸਟ ਨੇ ਇਕੱਤੀ ਜੁਲਾਈ ਨੂੰ ਮਥੁਰਾ ਸ੍ਰੀਧਰਨ ਨੂੰ ਸੋਲਿਸਿਟਰ ਜਨਰਲ ਵਜੋਂ ਨਿਯੁਕਤ ਕਰਨ ਦਾ ਐਲਾਨ ਕੀਤਾ, ਜਿਸ ਨੂੰ ਉਹਨਾਂ ਨੇ ਬ੍ਰਿਲੀਅੰਟ ਤੇ ਕਾਨੂੰਨੀ ਮਾਹਰ ਦੱਸਿਆ। ਪਰ ਉਸਦੇ ਭਾਰਤੀ ਮੂਲ, ਨਾਮ ਅਤੇ ਮੱਥੇ ਤੇ ਬਿੰਦੀ ਲਗਾਉਣ ਨੂੰ ਲੈ ਕੇ social ਮੀਡੀਆ ਤੇ ਨਸਲੀ ਟਿੱਪਣੀਆਂ ਨੇ ਵਿਵਾਦ ਨੂੰ ਵਧਾ ਦਿੱਤਾ। ਯੋਸਟ ਨੇ ਮਥੁਰਾ ਦਾ ਸਖਤੀ ਦੇ ਨਾਲ ਅੱਗੇ ਆ ਕੇ ਬਚਾਅ ਕੀਤਾ, ਪਰ ਵਿਰੋਧੀਆਂ ਦੇ ਵੱਲੋਂ ਇਸ ਭਾਰਤੀ ਮੂਲ ਦੀ ਵਕੀਲ ਦਾ ਵਿਰੋਧ ਜਾਰੀ ਹੈ। ਮਥੁਰਾ ਸ੍ਰੀਧਰਨ ਬਾਰੇ ਤੁਹਾਨੂੰ ਜਾਣਕਾਰੀ ਦਈਏ ਤਾਂ ਉਹ ਇੱਕ ਭਾਰਤੀ ਮੂਲ ਦੀ ਅਮਰੀਕੀ ਵਕੀਲ ਹੈ, ਜੋ ਓਹਾਇਓ ਦੇ ਅਟਾਰਨੀ ਜਨਰਲ ਦਫ਼ਤਰ ਵਿੱਚ ਡਿਪਟੀ ਸੋਲਿਸਿਟਰ ਜਨਰਲ ਵਜੋਂ ਸੇਵਾ ਨਿਭਾ ਰਹੀ ਸੀ। ਉਸ ਨੂੰ ਓਹਾਇਓ ਸੂਬੇ ਦੀ ਸੋਲਿਸਿਟਰ ਜਨਰਲ ਵਜੋਂ ਤਰੱਕੀ ਦਿੱਤੀ ਗਈ, ਜੋ ਸੂਬੇ ਦਾ ਸਭ ਤੋਂ ਉੱਚਾ ਵਕੀਲ ਦਾ ਅਹੁਦਾ ਹੁੰਦਾ ਹੈ। ਇਸ ਨਵੀਂ ਭੂਮਿਕਾ ਦੇ ਵਿੱਚ ਉਹ ਸੂਬਾਈ ਤੇ ਫੈਡਰਲ ਅਦਾਲਤਾਂ ਸਣੇ ਅਮਰੀਕੀ ਸੁਪਰੀਮ ਕੋਰਟ ਦੇ ਵਿੱਚ ਓਹਾਇਓ ਦੀ ਨੁਮਾਇੰਦਗੀ ਕਰੇਗੀ। ਮਥੁਰਾ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਓਹਾਇਓ ਬਨਾਮ ਈ ਪੀ ਏ ਕੇਸ ਵਿੱਚ ਸੁਪਰੀਮ ਕੋਰਟ ਵਿੱਚ ਸਫਲਤਾਪੂਰਵਕ ਬਹਿਸ ਕੀਤੀ, ਜਿਸ ਦੇ ਵਿੱਚ ਫੈਡਰਲ ਵਾਤਾਵਰਣ ਨੀਤੀ ਨੂੰ ਚੁਣੌਤੀ ਦਿੱਤੀ ਗਈ ਸੀ। ਮਥੁਰਾ ਨੇ New York University School of Law ਤੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਊਰਿਸ ਡਾਕਟਰ ਦੀ ਡਿਗਰੀ ਹਾਸਲ ਕੀਤੀ ਤੇ ਮੈਸੇਚੂਸੇਟਸ ਇੰਸਟੀਚਿਊਟ ਆਫ ਟੈਕਨੋਲੋਜੀ ਤੋਂ ਇਲੈਕਟ੍ਰੀਕਲ ਇੰਜੀਨੀਅਰਿੰਗ ਅਤੇ ਕੰਪਿਊਟਰ ਸਾਇੰਸ ਦੇ ਵਿੱਚ ਮਾਸਟਰਜ਼ ਅਤੇ ਇਕਨੋਮਿਕਸ ਸਣੇ ਦੋ ਬੈਚਲਰ ਡਿਗਰੀਆਂ ਪ੍ਰਾਪਤ ਕੀਤੀਆਂ ਨੇ। ਇਸ ਤੋਂ ਇਲਾਵਾ ਉਸਨੇ U S Court of Appeals ਤੇ ਯੂ ਐਸ ਡਿਸਟ੍ਰਿਕਟ ਕੋਰਟ ਦੇ ਵਿੱਚ ਜੱਜਾਂ ਦੇ ਲਈ ਕਲਰਕ ਵਜੋਂ ਕੰਮ ਕੀਤਾ ਹੈ। ਜਿਵੇਂ ਹੀ ਮਥੁਰਾ ਦੀ ਨਿਯੁਕਤੀ ਦਾ ਐਲਾਨ ਹੋਇਆ, ਉਸ ਤੋਂ ਬਾਅਦ social ਮੀਡੀਆ ਪਲੇਟਫਾਰਮ ਐਕਸ ਤੇ ਕਈ ਯੂਜ਼ਰਸ ਨੇ ਉਸ ਦੀ ਅਮਰੀਕੀ ਨਾਗਰਿਕਤਾ ਨੂੰ ਲੈ ਕੇ ਸਵਾਲ ਉਠਾਏ ਅਤੇ ਉਸ ਦੇ ਭਾਰਤੀ ਮੂਲ, ਨਾਮ ਅਤੇ ਮੱਥੇ ਤੇ ਲੱਗੀ ਬਿੰਦੀ ਨੂੰ ਦੇਖ ਕੇ ਉਸ ਨੂੰ ਨਿਸ਼ਾਨਾ ਬਣਾਇਆ ਗਿਆ। ਕੁਝ ਯੂਜ਼ਰਸ ਨੇ ਉਸ ਦੀ ਧਾਰਮਿਕ ਪਛਾਣ ਤੇ ਵੀ ਸਵਾਲ ਉਠਾਏ। ਇੱਕ ਯੂਜ਼ਰਸ ਨੇ ਤਾਂ ਇਹ ਤੱਕ ਕਹਿ ਦਿੱਤਾ ਕਿ ਓਹਾਇਓ ਜਲਦੀ ਹੀ ਪੂਰੀ ਤਰ੍ਹਾਂ ਭਾਰਤੀਆਂ ਦੇ ਹੱਥ ਵਿੱਚ ਹੋਵੇਗਾ। ਜਦੋਂ ਇਹ ਨਸਲੀ ਟਰੋਲਿੰਗ ਨਹੀਂ ਰੁਕੀ ਤਾਂ ਓਹਾਇਓ ਦੇ ਅਟਾਰਨੀ ਜਨਰਲ ਡੇਵ ਯੂਸਟ ਨੇ ਮਥੁਰਾ ਦਾ ਸਮਰਥਨ ਕਰਦੇ ਹੋਏ social ਮੀਡੀਆ ਤੇ ਸਪਸ਼ਟ ਸੰਦੇਸ਼ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਕੁਝ ਲੋਕਾਂ ਨੇ ਗਲਤ ਤਰੀਕੇ ਨਾਲ ਕਿਹਾ ਕਿ ਮਥੁਰਾ ਅਮਰੀਕੀ ਨਹੀਂ ਹੈ, ਉਹ ਅਮਰੀਕੀ ਨਾਗਰਿਕ ਹੈ ਅਤੇ ਇੱਕ ਅਮਰੀਕੀ ਨਾਗਰਿਕ ਦੇ ਨਾਲ ਵਿਆਹੀ ਹੋਈ ਹੈ ਅਤੇ ਨੈਚੁਰਲਾਈਜ਼ਡ ਅਮਰੀਕੀ ਨਾਗਰਿਕਾਂ ਦੀ ਧੀ ਹੈ।
ਜੇ ਉਸ ਦਾ ਨਾਮ ਜਾਂ ਰੰਗ ਤੁਹਾਨੂੰ ਪਰੇਸ਼ਾਨ ਕਰਦਾ ਹੈ ਤਾਂ ਮੁੱਦਾ ਉਸ ਦਾ ਜਾਂ ਉਸ ਦੀ ਨਿਯੁਕਤੀ ਦਾ ਨਹੀਂ, ਸਗੋਂ ਤੁਹਾਡਾ ਹੈ। ਮਥੁਰਾ ਦੇ ਮੱਥੇ ਤੇ ਲੱਗੀ ਬਿੰਦੀ ਨੂੰ ਦੇਖ ਕੇ ਕੀਤੀਆਂ ਟਿੱਪਣੀਆਂ ਨੇ ਭਾਰਤੀ ਸੱਭਿਆਚਾਰ ਤੇ ਵੀ ਚਰਚਾ ਛੇੜ ਦਿੱਤੀ ਹੈ। ਬਿੰਦੀ ਜੋ ਹਿੰਦੂ ਪਰੰਪਰਾਵਾਂ ਦੇ ਵਿੱਚ ਤੀਸਰੀ ਅੱਖ ਦਾ ਪ੍ਰਤੀਕ ਹੈ। ਬਿੰਦੀ ਨੂੰ ਧਾਰਮਿਕ ਵਿਸ਼ਵਾਸ ਅਤੇ ਸੱਭਿਆਚਾਰਕ ਪਛਾਣ ਦੇ ਨਾਲ ਵੀ ਜੋੜਿਆ ਜਾਂਦਾ ਹੈ। ਭਾਰਤੀ ਔਰਤਾਂ ਦੇ ਵੱਲੋਂ ਮੱਥੇ ਤੇ ਬਿੰਦੀ ਲਗਾਉਣਾ ਆਮ ਗੱਲ ਹੈ। ਬਿੰਦੀ ਸਾਡੀ ਸੱਭਿਆਚਾਰਕ ਪਛਾਣ ਵੀ ਹੈ। ਮਥੁਰਾ ਦੀ ਨਿਯੁਕਤੀ ਅਤੇ ਉਸ ਨੂੰ ਮਿਲੀਆਂ ਨਸਲੀ ਟਿੱਪਣੀਆਂ ਅਮਰੀਕਾ ਦੇ ਵਿੱਚ ਭਾਰਤੀ ਅਮਰੀਕੀ ਭਾਈਚਾਰੇ ਦੀ ਸਥਿਤੀ ਤੇ ਸਵਾਲ ਖੜ੍ਹੇ ਕਰਦੀਆਂ ਨੇ। ਭਾਰਤੀ ਅਮਰੀਕੀਆਂ ਦੀ ਆਬਾਦੀ ਜੋ ਦੋ ਹਜ਼ਾਰ ਵੀਹ ਦੀ ਜਨਗਣਨਾ ਦੇ ਮੁਤਾਬਿਕ ਸਾਢੇ ਚਾਰ ਮਿਲੀਅਨ ਦੇ ਕਰੀਬ ਹੈ। ਭਾਰਤੀਆਂ ਨੇ ਅਮਰੀਕੀ ਸਮਾਜ ਦੇ ਵਿੱਚ ਅਹਿਮ ਯੋਗਦਾਨ ਪਾਇਆ ਹੈ, ਪਰ ਇਸ ਵਿਵਾਦ ਨੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਨਸਲੀ ਤੇ ਵਿਦੇਸ਼ੀ ਵਿਰੋਧੀ ਭਾਵਨਾਵਾਂ ਅਜੇ ਵੀ ਅਮਰੀਕੀ ਸਮਾਜ ਦੇ ਵਿੱਚ ਮੌਜੂਦ ਨੇ। ਮਥੁਰਾ ਨੂੰ ਟਰੋਲ ਕਰਨ ਵਾਲਿਆਂ ਨੂੰ ਉਸ ਦੀ ਬਿੰਦੀ ਨਜ਼ਰ ਆਈ, ਉਸ ਦੀ ਯੋਗਤਾ, ਉਸ ਦੀ ਸੂਝ-ਬੂਝ, ਉਸ ਦੀ ਮਿਹਨਤ, ਉਸ ਦੀ ਕਾਬਲੀਅਤ ਨਹੀਂ ਦਿਖੀ। ਵਾਕਿਆ ਹੀ ਇਹ ਵਿਸ਼ਾ ਸਿਰਫ ਮਥੁਰਾ ਸ੍ਰੀਧਰਨ ਦਾ ਨਹੀਂ, ਬਲਕਿ ਅਮਰੀਕਾ ਵਿੱਚ ਵਸੇ ਉਹਨਾਂ ਸਾਰੇ ਭਾਰਤੀਆਂ ਦਾ ਵਿਸ਼ਾ ਹੈ ਜਿਨ੍ਹਾਂ ਨੇ ਆਪਣੀ ਮਿਹਨਤ ਅਤੇ ਆਪਣੀ ਯੋਗਤਾ ਦੇ ਨਾਲ ਨਾ ਸਿਰਫ ਭਾਰਤ ਦਾ ਨਾਮ ਉੱਚਾ ਕੀਤਾ ਹੈ, ਬਲਕਿ ਅਮਰੀਕਾ ਨੂੰ ਦੁਨੀਆ ਭਰ ਦੇ ਵਿੱਚ ਨੰਬਰ ਇੱਕ ਮੁਲਕ ਹੋਣ ਦਾ ਖਿਤਾਬ ਵੀ ਦਵਾਇਆ। ਫਿਰ ਚਾਹੇ ਉਹ ਕਲਪਨਾ ਚਾਵਲਾ ਹੋਵੇ, ਉਹ ਸੁੰਦਰ ਪਿਚਈ ਹੋਵੇ ਜਾਂ ਫਿਰ ਸਤਿਆ ਨਾਡੇਲਾ, ਭਾਰਤੀਆਂ ਨੇ ਹਰ ਖੇਤਰ ਵਿੱਚ ਆਪਣੇ ਆਪ ਨੂੰ ਸਾਬਿਤ ਕੀਤਾ ਹੈ, ਪਰ ਅਮਰੀਕੀ ਸਮਾਜ ਨੂੰ ਹਾਲੇ ਵੀ ਸਾਡੇ ਰੰਗ ਤੋਂ, ਸਾਡੇ ਸੱਭਿਆਚਾਰ ਤੋਂ ਬੋ ਆਉਂਦੀ ਹੈ। ਮਥੁਰਾ ਸ੍ਰੀਧਰਨ ਦੇ ਇਸ ਮੁੱਦੇ ਨੇ ਅਮਰੀਕੀ ਸਮਾਜ ਦੇ ਵਿੱਚ ਨਸਲਵਾਦ ਦੀਆਂ ਜੜ੍ਹਾਂ ਨੂੰ ਸਾਹਮਣੇ ਲਿਆਂਦਾ ਹੈ। ਉਮੀਦ ਹੈ ਕਿ ਮਥੁਰਾ ਸ੍ਰੀਧਰਨ ਵਰਗੇ ਹੋਰ ਵੀ ਭਾਰਤੀ ਅੱਗੇ ਆ ਕੇ ਆਪਣੀ ਯੋਗਤਾ ਤੇ ਕਾਬਲੀਅਤ ਦੇ ਨਾਲ ਭਾਰਤ ਦਾ ਨਾਮ ਰੌਸ਼ਨ ਕਰਨ।